ਇਸ ਵੇਲੇ ਦੀ ਵੱਡੀ ਖਬਰ ਜ਼ਿਲ੍ਹਾ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸ੍ਰੀ ਗੁਰੂ ਤੇਗ ਬਹਾਦਰ ਨਗਰ 'ਚ ਇੱਕ ਘਰ ਨੂੰ ਭਿਆਨਕ ਅੱਗ ਲੱਗ ਗਈ ਹੈ। ਜਾਣਕਾਰੀ ਮੁਤਾਬਕ ਦੱਸਦੇ ਕਿ ਹਾਦਸਾ ਗੈਸ ਸਿਲੰਡਰ ਦੀ ਗੈਸ ਲੀਕ ਹੋਣ ਕਾਰਨ ਵਾਪਰਿਆ ਹੈ, ਜਿੱਥੇ ਕਿ ਅੱਗ ਇੰਨੀ ਭਿਆਨਕ ਸੀ ਕਿ ਪੂਰੇ ਘਰ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਾ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਹੈ, ਜਿੱਥੇ ਕਿ ਫਾਇਰ ਬ੍ਰਿਗੇਡ ਦੀ ਟੀਮ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਵਲਜੀਤ ਸਿੰਘ।
ਤੇ ਕੀ ਗੱਲਬਾਤ ਏਰੀਆ ਕੋਡ ਹੋ ਗਿਆ ਜਿਹੜੀ?
ਪੀਵੀਸੀ ਹੀ ਅਚਾਨਕ ਹੀ ਅੱਗ ਲੱਗ ਗਈ ਆ, ਸਮਝ ਨਹੀਂ ਕੋਈ ਲੱਗੀ। ਵੈਸੇ ਵਾਹਵਾ ਮਤਲਬ ਮਹੱਲੇ ਦੇ ਸਾਰੇ ਭੈਣ ਭਰਾਵਾਂ ਨੇ ਪੂਰਾ ਜ਼ੋਰ ਲਾਇਆ, ਪੂਰੀ ਵਾਹ ਲਾਈ ਆ, ਬੁਝਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ। ਉਹਨੇ ਸਮੇਂ ਬਾਅਦ ਫਿਰ ਆਪਣੀ ਨਗਰ ਕੌਂਸਲ ਦੀ ਗੱਡੀ ਵੀ ਆ ਗਈ ਹੈ ਤੇ ਅੱਗ ਤੇ ਕਾਬੂ ਪਾ ਲਿਆ ਗਿਆ, ਪਰ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਕੋਈ ਕਾਰਨ ਦਾ ਪਤਾ ਲੱਗਾ ਅੱਗ ਕਿੱਥੋਂ?
ਕਾਰਨ ਦਾ ਅਜੇ ਤੇ ਕੋਈ ਪਤਾ ਨਹੀਂ ਲੱਗਾ, ਥੋੜੇ ਸਮੇਂ ਬਾਅਦ ਆ ਫਿਰ ਪਤਾ ਲੱਗੂਗਾ ਕੀ ਹੈ ਜੀ, ਕੋਈ ਪਤਾ ਨਹੀਂ ਹੈ, ਇੱਥੇ ਕੰਮ ਚੱਲ ਹੀ ਰਿਹਾ।
ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ। ਹਾਂਜੀ।
ਪੀਵੀਸੀ ਜਿਹੜੀਆਂ ਬਹੁਤ ਯੂਜ਼ ਕਰਾਉਂਦੇ ਘਰਾਂ ਦੇ ਵਿੱਚ, ਉਹਦਾ ਵੀ ਕੋਈ ਨੁਕਸਾਨ ਹੋ
ਪੀਵੀਸੀ ਦਾ ਵੇਖੋ, ਜਿਹੜੀ ਪੀਵੀਸੀ ਹੁੰਦੀ ਇੱਕ ਪਲਾਸਟਿਕ ਹੁੰਦੀ ਹੈ, ਜਿਹਨੂੰ ਅਲਕੋਹਲ ਦੀ ਤਰ੍ਹਾਂ ਬਹੁਤ ਛੇਤੀ ਅੱਗ ਫੜਦੀ ਹੈ ਜੀ। ਇਹ ਬਹੁਤ ਵੱਡਾ ਨੁਕਸਾਨ ਹੈ ਜੀ, ਜਿਹੜੀ ਪੀਵੀਸੀ ਕਾਰਨ ਅੱਗ ਲੱਗੀ ਹੈ ਨਾ, ਸਭ ਤੋਂ ਵੱਡਾ ਕਾਰਨ ਹੀ ਹੈ ਜਿਹੜਾ ਸਾਰਾ ਘਰ ਝੁਲਸ ਜਾਣਾ, ਸਾਰਾ ਘਰ ਤਬਾਹ ਹੋ ਜਾਣਾ, ਇਹ ਪੀਵੀਸੀ ਦਾ ਇੱਕ ਵੱਡਾ ਕਾਰਨ ਹੈ।
ਇਹ ਘਰਾਂ 'ਚ ਨਹੀਂ ਲੱਗਣਗੇ?
ਇਹ ਘਰਾਂ 'ਚ ਲਵਾਉਣੀ ਤੇ ਚਾਹੀਦੀ, ਪਰ ਕੀ ਕਰੀਏ ਜੀ, ਮਜਬੂਰੀਆਂ ਬਣ ਜਾਂਦੀਆਂ ਜਦੋਂ ਸਲਾਬ ਦਾ ਕਾਰਨ ਕਰਕੇ ਲੋਕ ਲਵਾਈ ਤਾਂ ਜਾਂਦੇ ਆ, ਪਰ ਅਸਲ ਹੱਲ ਹੈ ਨਹੀਂ ਜੀ। ਅਸਲ ਹੱਲ ਇਹਦਾ ਰੰਗ ਹੀ ਹੈ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਕੋਈ ਬਜਟ ਦੇ ਹਿਸਾਬ ਨਾਲ ਵੇਖੀਏ ਜੀ ਤੇ ਕੋਈ ਲੱਖਾਂ ਰੁਪਈਆਂ ਦਾ ਨੁਕਸਾਨ, ਕੋਈ ਘੱਟੋ ਘੱਟ ਪੰਦਰਾਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਜੀ ਇਹਨਾਂ ਦਾ, ਜਿਹੜਾ ਕਿ ਜਾਨੀ ਨੁਕਸਾਨ ਤੋਂ ਬਚ ਗਿਆ, ਪਰ ਘ- ਘੱਟੋ ਘੱਟ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਾ ਜੀ।
ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਮੈਂ ਫਾਇਰ ਡਰਾਈਵਰ ਹਾਂ। ਸਾਨੂੰ ਫਾਇਰ ਅਫਸਰ ਸੁਰਿੰਦਰ ਸਿੰਘ ਐਸਐਫ ਵੱਲੋਂ ਕਾਲ ਆਈ ਆ ਕਿ ਗਲੀ ਨੰਬਰ ਚਾਰ ਗੁਰੂ ਤੇਗ ਬਹਾਦਰ 'ਚ ਘਰ ਵਿੱਚ ਅੱਗ ਲੱਗੀ ਆ। ਅਸੀਂ ਉਹਨਾਂ ਦੀ ਕਾਲ ਨੂੰ ਤੁਰੰਤ ਦੇਖਦੇ ਹਾਂ, ਉਸੇ ਵੇਲੇ ਗੱਡੀ ਕੱਢੀ ਆ, ਲੇਕਿਨ ਰਸਤੇ 'ਚ ਬੋੜੀ ਚੌਂਕ ਤੋਂ ਪਿੱਛੇ ਪਿੱਛੇ ਟ੍ਰੈਫਿਕ ਬਹੁਤ ਜ਼ਿਆਦੀ ਆ। ਰਸਤੇ 'ਚ ਗੱਡੀਆਂ ਹੋਣ ਕਾਰਨ ਵੀ ਗੱਡੀ ਅਸੀਂ ਤੇਜ਼ ਆ ਰਹੀ, ਪਰ ਰਸਤੇ 'ਚ ਗੱਡੀਆਂ ਹੋਣ ਕਾਰਨ ਸਾਨੂੰ ਹੌਲੀ ਕਰਨੀ ਪੈਂਦੀ ਸੀ, ਰਸਤਾ ਲੈਣਾ ਪੈਂਦਾ ਸੀ। ਉਹਦੇ ਕਾਰਨ ਫਿਰ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚੇ ਹਾਂ ਅਤੇ ਆਣ ਕੇ ਅੱਗ ਨੂੰ ਕਾਬੂ ਪਾਇਆ ਗਿਆ ਅੱਗ ਤੇ। ਤੇ ਜੋ ਇਹਦੇ ਵਿੱਚ ਪੀਵੀਸੀ ਲੱਗੀ ਆ, ਉਹ ਨਿਰਾ ਬਰੂਦ ਹੈ, ਉਹਦੇ ਕਾਰਨ ਜਿਹੜੀ ਉਹ ਅੱਗ ਆ ਉਹ ਜ਼ਿਆਦਾ ਭੜਕੀ ਆ, ਕਿਉਂਕਿ ਉਹ ਪੀਵੀਸੀ ਜਿਹੜੀ ਆ ਉਹ ਇੱਕ ਪੈਟਰੋਲ ਦਾ ਕੰਮ ਕਰ ਰਹੀ ਆ, ਉਹਦੇ ਕਾਰਨ ਹੀ ਉਹ ਜ਼ਿਆਦਾ ਜਿਹੜੀ ਅੱਗ ਆ ਉਹ ਭੜਕ ਕੇ ਸਾਰੇ ਲੱਗੀ ਆ। ਜੇ ਪੀਵੀਸੀ ਨਾ ਹੁੰਦੀ ਤਾਂ ਥੋੜ੍ਹਾ ਬਹੁਤ ਨੁਕਸਾਨ ਹੋਣਾ ਸੀ, ਉਹਦੇ ਕਾਰਨ ਹੀ ਇਹ ਜ਼ਿਆਦਾ ਨੁਕਸਾਨ ਹੋਇਆ। ਇੱਕ ਸਿਲੰਡਰ ਆ ਜਿਹੜਾ, ਉਹ ਇਹਨਾਂ ਦੀ ਲਾਪਰਵਾਹੀ ਦੇ ਨਾਲ ਉਹ ਅੱਗ ਲੱਗੀ ਆ, ਉਹ ਲਾਪਰਵਾਹੀ ਦੇ ਕਾਰਨ ਹੀ ਇਹ ਸਾਰਾ ਕੁਝ ਹਾਦਸਾ ਹੋਇਆ ਜੀ।
ਸਿਲੰਡਰ ਦੀ ਲਾਪਰਵਾਹੀ ਕਿਸ ਤਰ੍ਹਾਂ ਹੁੰਦੀ?
ਕੋਈ ਲਾਪਰਵਾਹੀ ਹੋਈ ਹੋਊਗੀ ਤਾਂ ਹੀ ਅੱਗ ਲੱਗੀ ਨਾ ਅੰਦਰ, ਕੋਈ ਉਸ ਤਰ੍ਹਾਂ ਤਾਂ ਅੱਗ ਲੱਗ ਨਹੀਂ ਸਕਦੀ। ਕੋਈ ਨਹੀਂ, ਅਸੀਂ ਦੇਰੀ, ਅਸੀਂ ਕਹਿ ਰਹੇ ਹਾਂ ਵੀ ਟ੍ਰੈਫਿਕ ਆ ਜੀ, ਟ੍ਰੈਫਿਕ ਨੂੰ ਵੀ ਅਸੀਂ ਮੁੱਖ ਰੱਖਣਾ।
ਪਰ ਉਹ ਤੁਹਾਡੇ ਤੇ ਕਹਿ ਰਹੇ ਤੁਸੀਂ ਬੜੀ ਦੇਰ।
ਕਿਸੇ ਦੀ ਗੱਡੀ ਨਹੀਂ ਮਾਰ ਸਕਦੇ, ਕਿਸੇ ਦੀਆਂ ਗੱਡੀਆਂ ਰਸਤੇ 'ਚ ਖੜੀਆਂ, ਉਹਨੂੰ ਅਸੀਂ ਦੇਖ ਕੇ ਧਿਆਨ ਨਾਲ ਆਉਣਾ ਹਰੇਕ ਨੂੰ। ਜੇ ਅਸੀਂ ਅੱਗੇ ਜਾਨ ਬਚਾਉਣੀ ਆ ਤੇ ਪਹਿਲਾਂ ਉਹ ਵੀ ਜਾਨਾਂ ਨੂੰ ਅਸੀਂ ਕੰਟਰੋਲ 'ਚ ਰੱਖ ਕੇ ਆਉਣਾ, ਵੀ ਉਹ ਵੀ ਉਹਨਾਂ ਜਾਨਾਂ ਦਾ ਵੀ ਧਿਆਨ ਰੱਖਣਾ। ਜੇ ਹੁਣ ਅੱਗੇ ਸਾਡੇ ਗੱਡੀ ਆ ਜਾਊਗੀ, ਉਹਨੂੰ ਅਸੀਂ ਕੰਟਰੋਲ 'ਚ ਰੱਖ ਕੇ ਚੱਲਣਾ ਆਪਣਾ, ਕਿ ਲ- ਉਹਨਾਂ ਦੇ ਉੱਪਰ ਨਹੀਂ ਅਸੀਂ ਚੜਾਉਣੀ, ਵੀ ਉਹ ਵੀ ਜਾਨਾਂ ਦਾ ਅਸੀਂ ਬਹੁਤ ਖਿਆਲ ਰੱਖ ਕੇ ਚੱਲਣਾ। ਜੇ ਅਗਲੀਆਂ ਜਾਨਾਂ ਬਚਾਉਣੀਆਂ ਨੇ, ਪਹਿਲਾਂ ਪਿਛਲੀਆਂ ਜਿਹੜੀਆਂ ਜਾਨਾਂ ਸਾਡੇ ਅੱਗੇ ਆ ਰਹੀਆਂ ਨੇ, ਉਹਨਾਂ ਦਾ ਵੀ ਅਸੀਂ ਖਿਆਲ ਰੱਖਣਾ।
ਕੀ ਅਪੀਲ ਕਰਨਾ ਚਾਹੁੰਦੇ, ਜਿਸ ਤਰ੍ਹਾਂ ਤੁਹਾਨੂੰ ਰਸਤਾ ਮਿਲਣਾ ਚਾਹੀਦਾ ਤੇ ਐਂਬੂਲੈਂਸ ਨੂੰ ਮਿਲਣਾ ਚਾਹੀਦਾ?
ਸਾਨੂੰ ਚਾਹੀਦਾ ਵੀ ਜਦੋਂ ਗੱਡੀ ਨਿਕਲਦੀ ਆ, ਰਸਤਾ ਕਲੀਅਰ ਹੋਣਾ ਚਾਹੀਦਾ, ਕਿਉਂਕਿ ਬੋੜੀ ਚੌਂਕ ਤੋਂ ਜਿਹੜਾ ਪਿਛਲਾ ਰਸਤਾ, ਉਹ ਗੱਡੀਆਂ ਯਕਦਮ ਯੂ ਟਰਨ ਜਦੋਂ ਲੈ ਰਹੀਆਂ, ਉੱਥੇ ਗੱਡੀਆਂ ਦੀਆਂ ਲਾਈਨਾਂ ਲੱਗ ਰਹੀਆਂ। ਕੋਈ ਉੱਥੇ ਟ੍ਰੈਫਿਕ ਦਾ ਥੋੜਾ ਬਹੁਤਾ ਹੋਣਾ ਚਾਹੀਦਾ ਵੀ ਗੱਡੀ ਨਿਕਲਣੀ ਆ ਜਾਂ ਤਾਂ ਰਸਤਾ ਸਾਫ਼ ਹੋਣਾ ਚਾਹੀਦਾ। ਕਿਸੇ ਵੇਲੇ ਫਾਇਰ ਦਾ ਨ- ਹੋ ਸਕਦੀ ਹੈ ਫਾਇਰ ਕਾਲ ਦੇ ਅ, ਇਹਦੇ ਵਿੱਚ ਸ਼ਹਿਰ ਦੇ ਵਿੱਚ, ਤਾਂ ਉਹਦਾ ਕੰਟਰੋਲ ਹੋਣ ਲਈ ਗੱਡੀ ਨੂੰ ਨਿਕਲਣਾ, ਗੱਡੀਆਂ ਬੜੀਆਂ ਨੇ, ਇਹਨੂੰ ਰਸਤਾ ਬੜਾ ਚਾਹੀਦਾ ਹੈ। ਇਸ ਕਰਕੇ ਉੱਥੇ ਪਰੇਸ਼ਾਨੀ ਆ ਰਹੀ ਹੈ, ਜਦੋਂ ਰਸਤੇ 'ਚ ਗੱਡੀਆਂ ਲੱਗ ਜਾਂਦੀਆਂ, ਕੁਝ ਰੇਹੜੀਆਂ ਨੇ, ਕੁਝ ਰਸਤੇ 'ਚ ਗੱਡੀਆਂ ਲੱਗ ਜਾਂਦੀਆਂ ਨੇ, ਉਹਦਾ ਕਾਰਨ ਗੱਡੀ ਨੂੰ ਦਿੱਕਤ ਆ ਰਹੀ ਹੈ।